ਜਿਹੜਾ Canada ਨੇ ਨਵੀਆਂ ਚੀਜ਼ਾਂ ਕਰਤੀਆਂ, ਇੱਕ ਤਾਂ 35% visa ਕੈਪ ਕਰਤਾ, ਉਸ ਤੋਂ ਬਾਅਦ ਪ੍ਰਾਈਵੇਟ ਕਾਲਜ ਤੋਂ ਬਾਅਦ ਜਿਹੜਾ ਉਹ ਕਰਤਾ ਕਿ ਵਰਕ ਵੀਜ਼ੇ ਦੇ ਵਿੱਚ ਕਨਵਰਟ ਨਹੀਂ ਹੋਊਗਾ, ਇੱਕ ਸਪਾਊਸ ਨਾਲ ਨਹੀਂ ਜਾ ਸਕਦੀ ਨਿੱਕੇ ਮੋਟੇ ਕੋਰਸਾਂ ਦਾ। ਇਹਨੂੰ ਬਹੁਤ ਸਿੰਪਲ ਤਰੀਕੇ ਨਾਲ ਜੇ ਆਪਾਂ ਕਰੀਏ, ਲੱਕ ਤੋੜ ਤਾਂ ਕਹਿੰਦੇ ਹੋ ਜਿਵੇਂ ਤੁਸੀਂ ਤਾਂ ਪਹਿਲਾਂ ਤਾਂ ਤੁਸੀਂ ਕਹਿਤਾ ਕਿ ਇਹ ਏਜੰਟਾਂ ਦਾ ਟੁੱਟਿਆ ਹੋਊਗਾ, ਕੰਸਲਟੈਂਟ ਨੇ ਜਿਹੜੇ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ।
ਨਹੀਂ ਟੁੱਟਾ, ਨਹੀਂ ਟੁੱਟਾ। ਗੱਡੀਆਂ ਵੀ ਅਸੀਂ ਲੈਣੀਆਂ, ਰੇਂਜ ਰੋਵਰਾਂ, ਡੋਜਾਂ, ਮਸਟੈਂਗਾਂ ਵੀ ਅਸੀਂ ਚਲਾਉਣੀਆਂ। ਜਿਹੜਾ ਇੱਥੇ ਨੋਕੀਆ ਦਾ ਫੋਨ ਚਲਾਉਂਦਾ ਸੀ, ਜਾ ਕੇ ਆਈਫੋਨ ਲੈ ਲੈਂਦਾ। ਜਿਹਨੂੰ ਇੱਥੇ ਡੈਲ ਦਾ ਲੈਪਟਾਪ ਸਹੀ ਤਰੀਕੇ ਨਹੀਂ ਚਲਾਉਣਾ ਆਉਂਦਾ ਸੀ, ਉਹ ਜਾ ਕੇ ਐਪਲ ਦਾ ਲੈਪਟਾਪ ਲੈ ਲੈਂਦਾ। ਮੈਨੂੰ ਦੱਸੋ, ਟੋਰਾਂਟੋ, ਬਰੈਂਪਟਨ, ਸਰੀ, ਵੈਨਕੂਵਰ ਹੀ ਹੈ ਪੂਰੇ Canada 'ਚ? ਭਾਜੀ, ਹੋਰ ਵੀ ਸਿਟੀਜ਼ ਨੇ, ਹੋਰ ਵੀ ਪ੍ਰੋਵਿੰਸਸ ਹੈ, ਕੱਲਾ ਅੰਟਾਰੀਓ ਤੇ BC ਥੋੜੀ ਹੈ। ਮੈਂ ਇੱਕ ਬੱਚੇ ਨੂੰ ਕੁਐਸਚਨ ਪੁੱਛਿਆ, ਮੈਂ ਕਿਹਾ, ਉਹ ਕਹਿੰਦਾ ਭਾਜੀ ਮੈਨੂੰ ਕੰਮ ਨਹੀਂ ਮਿਲ ਰਿਹਾ। ਮੈਂ ਕਿਹਾ ਮੈਨੂੰ ਨਾ ਆਪਣਾ CV ਬਣਾ ਕੇ ਭੇਜ ਦੇ। ਸਾਰੀ ਗੱਲ ਉਹਨੇ ਸੁਣ ਲਈ। ਐਟ the and ਜਦੋਂ ਮੈਂ ਫੋਨ ਕੱਟਣ ਲੱਗਾ ਨਾ, ਮੈਂ ਕਿਹਾ ਚੱਲ ਮੈਂ ਤੇਰੀ ਕੋਈ ਹੈਲਪ ਕਰ ਦਿੰਦਾ, ਮੇਰੇ ਉੱਥੇ ਨੋਨ ਨੇ, ਮੈਂ ਉਹਨਾਂ ਨੂੰ ਕਹਿ ਦਿੰਦਾ ਤੈਨੂੰ ਕੰਮ ਤੇ ਜੌਬ ਤੇ ਰੱਖ ਲੈਣ।
CV ਕੀ ਹੁੰਦਾ?
ਕਹਿੰਦਾ ਭਾਜੀ CV ਕੀ ਹੁੰਦਾ? ਫਿਰ ਆਪਾਂ ਕਹਿੰਦੇ ਕੰਮ ਨਹੀਂ ਹੈਗਾ। ਆਪਾਂ ਪੁਆਇੰਟ ਟੂ ਪੁਆਇੰਟ ਹੀ ਡਿਸਕ੍ਰਾਈਬ ਕਰ ਦਿੰਦੇ ਹਾਂ।
ਹਾਂ ਹਾਂ।
ਪਹਿਲਾ ਕੈਪ ਜਿਹੜਾ ਆਇਆ 35% ਵਾਲਾ ਵਰਡ।
ਹੂੰ
ਅੱਗੇ 1000 ਐਪਲੀਕੇਸ਼ਨ ਲੱਗਦੀ ਸੀ, 1000 ਦਾ 1000 visa ਨਹੀਂ ਸੀ ਲੱਗਦਾ।
ਹੂੰ ਹੂੰ
ਪਹਿਲੇ ਵੀ ਜੇ 1000 ਐਪਲੀਕੇਸ਼ਨ ਲੱਗੀ ਹੈ ਤੇ 200 visa ਆਉਂਦਾ ਸੀਗਾ।
ਹੂੰ
ਆਉਣ ਵਾਲੇ ਸਮੇਂ 'ਚ ਜੇ 1000 ਐਪਲੀਕੇਸ਼ਨ ਲੱਗੀ ਹੈ, ਸਮਝ ਲਓ 150 visa ਆਏਗਾ। ਉਹਦੇ ਵਿੱਚ ਇੱਕ ਬੈਟਰਮੈਂਟ ਇਹ ਹੋ ਗਈ ਕਿ ਜਿੰਨੇ ਐਡ ਲਾਈ ਸੀਗੀ ਕਿ ਵਿਦਆਊਟ ਆਇਲਸ Canada ਸਟੱਡੀ ਵੀਜ਼ੇ ਤੇ ਜਾਓ, 5 ਬੈਂਡ ਤੇ Canada ਸਟੱਡੀ ਵੀਜ਼ੇ ਤੇ ਜਾਓ, 4.5 ਬੈਂਡ ਵਾਲੇ Canada ਸਟੱਡੀ ਵੀਜ਼ੇ ਤੇ ਜਾਓ, ਖਤਮ ਹੋ ਗਿਆ।
ਉਹ ਝੜ ਗਏ ਸਾਰੇ। ਜਿਹੜਾ Canada ਨੇ ਨਵੀਆਂ ਚੀਜ਼ਾਂ ਕਰਤੀਆਂ, ਇੱਕ ਤਾਂ 35% visa ਕੈਪ ਕਰਤਾ, ਉਸ ਤੋਂ ਬਾਅਦ ਪ੍ਰਾਈਵੇਟ ਕਾਲਜ ਤੋਂ ਬਾਅਦ ਜਿਹੜਾ ਉਹ ਕਰਤਾ ਕਿ ਵਰਕ ਵੀਜ਼ੇ ਦੇ ਵਿੱਚ ਕਨਵਰਟ ਨਹੀਂ ਹੋਊਗਾ, ਇੱਕ ਸਪਾਊਸ ਨਾਲ ਨਹੀਂ ਜਾ ਸਕਦੀ ਨਿੱਕੇ ਮੋਟੇ ਕੋਰਸਾਂ ਦਾ। ਇਹਨੂੰ ਬਹੁਤ ਸਿੰਪਲ ਤਰੀਕੇ ਨਾਲ ਜੇ ਆਪਾਂ ਕਰੀਏ, ਲੱਕ ਤੋੜ ਤਾਂ ਕਹਿੰਦੇ ਹੋ ਜਿਵੇਂ ਤੁਸੀਂ ਤਾਂ ਪਹਿਲਾਂ ਤਾਂ ਤੁਸੀਂ ਕਹਿਤਾ ਕਿ ਇਹ ਏਜੰਟਾਂ ਦਾ ਟੁੱਟਿਆ ਹੋਊਗਾ, ਕੰਸਲਟੈਂਟ ਨੇ ਜਿਹੜੇ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ।
ਨਹੀਂ ਟੁੱਟਾ, ਨਹੀਂ ਟੁੱਟਾ। ਉਹ ਸੁਣਿਆ ਕਿ ਇਹ ਕੰਸਲਟੈਂਟ ਨੇ ਆ ਕੇ ਕਹਿਤਾ ਹੈ ਕਿ ਬੰਦ ਹੋ ਗਿਆ ਜੀ, ਦਫ਼ਤਰ ਬੰਦ ਹੋ ਗਿਆ।
ਹੂੰ ਹੂੰ ਪਰ ਇੱਕ ਪੱਖ ਇਹ ਵੀ ਆ ਰਿਹਾ, ਕਹਿੰਦੇ ਹੁਣ ਡਰ ਦਾ ਕਾਰੋਬਾਰ ਬਣਾਉਣਾ ਦਾ ਪੈਸੇ ਹੋਰ ਛਾਪਣ।
ਕਿਸ ਚੀਜ਼ ਦਾ ਡਰ ਦਾ ਕਾਰੋਬਾਰ? ਵੇਖੋ, ਡਰ ਹਰ ਇੱਕ ਚੀਜ਼ ਆਨਲਾਈਨ ਅਵੇਲੇਬਲ ਹੈ, ਕਿਉਂ ਡਰ ਦਾ ਕਾਰੋਬਾਰ ਸਮਝ ਕੇ ਆਪਣੀ ਐਪਲੀਕੇਸ਼ਨਾਂ ਫੜਾਉਣੇ?
ਹੂੰ ਪਰ ਦੁੱਖ ਇਹੀ ਹੈ ਨਾ, ਲੋਕਾਂ ਨੂੰ ਇੰਨੀ ਸਮਝ ਨਹੀਂ, ਲੋਕ ਪੜ੍ਹਦੇ ਹੀ ਨਹੀਂ। ਉਹ ਬੱਚਾ ਬਸ ਕਹਿ ਦਿੰਦਾ ਕਿ ਜੀ ਮੈਨੂੰ ਬਾਹਰ ਭੇਜੋ, ਉਹ ਜਿਵੇਂ ਹੁੰਦਾ ਆਮ ਮਾਪਿਓ ਨੂੰ ਤੰਗ ਕਰਦਾ, ਉਹ ਕਹਿੰਦੇ ਸਾਡਾ ਬੱਚਾ ਕਿਸ ਤਰੀਕੇ ਭੇਜ ਦਿਓ, ਫਿਰ ਉਹ ਕਹਿੰਦੇ ਫਾਇਦਾ ਵੀ ਪੂਰਾ ਚੁੱਕਿਆ ਜਾਂਦਾ।
ਰੋਟੀ ਦੇਤੀ ਰੱਬ ਨੇ, ਥਾਲ 'ਚ ਪਰੋਸ ਕੇ ਮਾਂ ਨੇ ਦੇਤੀ।
ਹੂੰ ਹੂੰ
ਹੁਣ ਤੁਸੀਂ ਕਹਿੰਦੇ ਹੋ ਕਿ ਬੁਰਕੀ ਤੋੜ ਕੇ ਵੀ ਤੁਹਾਡਾ ਕੋਈ ਤੀਜਾ ਬੰਦਾ ਆ ਕੇ ਮੂੰਹ 'ਚ ਪਾਏ, ਭਾਜੀ ਉਹ ਕੰਮ ਨਹੀਂ ਨਾ ਹੋਣਾ।
ਹੂੰ
ਹਰ ਇੱਕ ਬੰਦਾ ਅੱਜ ਦੇ ਟਾਈਮ ਤੇ Instagram ਦੇ ਉੱਤੇ ਅਵੇਲੇਬਲ ਹੈ, ਸਨੈਪਚੈਟਾਂ ਚਲਾਉਂਦੇ ਆ, Facebook ਚਲਾਉਂਦੇ ਆ।
ਹੂੰ ਹੂੰ
ਜਿੱਥੇ ਤੁਸੀਂ 10 ਮਿੰਟ ਇੱਧਰ ਉੱਧਰ ਦੀਆਂ ਚੀਜ਼ਾਂ ਵੇਖਣ ਚਲਾਉਂਦੇ ਹੋ, ਉੱਥੇ 10 ਮਿੰਟ ਕੋਈ ਸੋਸ਼ਲ ਨੈਟਵਰਕ ਦੀ ਵੈਬਸਾਈਟ ਚੰਗੀ ਭਲੀ ਖੋਲ ਕੇ ਵੇਖ ਲਓ ਜਾਂ ਕਿਸੇ ਚੰਗੇ ਬੰਦੇ ਨੂੰ ਸੁਣ ਲਓ ਕਿ ਉਹ ਕੀ ਕਹਿਣਾ ਚਾਹੁੰਦਾ।
ਹੂੰ ਹੂੰ
ਕੋਈ ਕੰਸਲਟੈਂਟ ਆ ਕੇ ਕੋਈ ਇਹੋ ਜਿਹੀ, ਤੁਸੀਂ Instagram ਚਲਾਉਂਦੇ ਹੋ, ਮੈਂ ਚਲਾਉਣਾ, ਅੱਜ ਦੇ ਟਾਈਮ ਤੇ ਇਹ ਹਾਲ ਹੋ ਗਿਆ, Instagram ਤੇ ਕਿਸੇ ਦੀ ਸਟੋਰੀ ਵੇਖ ਰਹੇ ਹੁੰਦੇ ਹੋ, ਅਗਲਾ ਸਪਾਂਸਰ ਐਡ ਆ ਜਾਂਦੀ ਹੈ, ਫਿਰ ਇਹ ਕਿਸੇ ਹੋਰ ਦੀ ਸਟੋਰੀ ਵੇਖੋ, ਫਿਰ ਕਿਸੇ ਹੋਰ ਨਵੇਂ ਕੰਸਲਟੈਂਟ ਦੀ ਸਪਾਂਸਰ ਐਡ ਆ ਜਾਂਦੀ।
ਹੂੰ
ਇਹ ਸੋਚਣ ਲੱਗ ਜੀਦਾ।
ਠੀਕ ਹੈ। ਹੂੰ
ਅੱਜ ਦੇ ਟਾਈਮ ਤੇ ਉਹ ਹਿਸਾਬ ਹੋ ਗਿਆ ਕਿ ਕੁਲਚੇ ਨੇ, ਭਟੂਰੇ ਨੇ, ਇਹ ਆਪਣਾ ਇੱਧਰ ਪੂੜੀਆਂ ਮਿਲ ਰਹੀਆਂ ਜੀ, ਇਹ ਬੰਦਾ ਪੂੜੀਆਂ ਵਧੀਆ ਵੇਚ ਰਿਹਾ, ਕੁਲਚੇ ਵਧੀਆ ਵੇਚ ਰਿਹਾ, ਇਹ ਆਪਣਾ ਛੋਲੇ ਵਧੀਆ ਵੇਚ ਰਿਹਾ। ਅੱਜ ਕੱਲ੍ਹ ਤੇ ਇਹ ਸਿਸਟਮ ਹੋ ਗਿਆ। ਤਾਂ ਬੜੀ ਵਾਰੀ ਇਹ ਚੀਜ਼ ਆਉਂਦੀ ਹੈ ਕਿ ਮੈਂ ਇੱਕੋ ਚੀਜ਼ ਬਾਰ-ਬਾਰ ਕਨਵੇ ਕਰ ਰਿਹਾ, ਉਹਨਾਂ ਨੇ ਜਿਹੜਾ Canada ਨੇ ਕੈਪ ਲਾਇਆ, ਉਹ ਆਪਣੇ ਫਾਇਦੇ ਵਾਸਤੇ ਹੀ ਲਾਇਆ। ਮੈਂ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਇਹ ਗੱਲ ਕਰਦਾ ਕਿ ਭਾਜੀ ਮੇਰੇ, ਮੈਂ Canada ਗਿਆ, ਮੈਂ ਅੱਗੇ 20-25 ਲੱਖ ਰੁਪਈਆ ਲਾ ਕੇ ਗਿਆ। ਮੇਰੇ ਮਾਪਿਓ ਨੇ ਕਿੱਦਾਂ ਕਮਾਇਆ, ਕਿੱਦਾਂ ਨਹੀਂ ਕਮਾਇਆ, ਪੈਲੀ ਵੇਚ ਕੇ ਦਿੱਤਾ, ਕਿੱਦਾਂ ਦਿੱਤਾ, ਤੁਹਾਨੂੰ ਨਹੀਂ ਪਤਾ। ਤੁਸੀਂ ਕੰਸਲਟੈਂਟ ਹੋ, ਤੁਸੀਂ visa ਲਵਾਉਣ ਦਾ ਕੰਮ ਕਰਦੇ ਹੋ, ਤੁਸੀਂ ਲਵਾ ਕੇ ਬਾਹਰ ਭੇਜਤਾ। ਜਾ ਕੇ ਉੱਥੇ ਵੇਖਿਆ ਇੰਨੇ ਇੰਨੇ ਰੈਂਟ ਨੇ, ਜਾ ਕੇ ਉੱਥੇ ਵੇਖਿਆ ਇੰਨਾ ਇੰਨਾ ਬੱਚਾ, ਜਾ ਕੇ ਉੱਥੇ ਵੇਖਿਆ ਹਾਲਾਤ ਨਹੀਂ ਸਹੀ ਹੈਗੇ, ਕੰਮ ਕਿਤੇ ਨਹੀਂ ਮਿਲ ਰਿਹਾ, ਕੀ ਕਰੀਏ ਭਾਜੀ? ਪ੍ਰਾਪਰਟੀ ਓਨਰ ਨੇ ਇਹ ਤਾਂ ਨਹੀਂ ਕਹਿ ਦੇਣਾ ਕੋਈ ਗੱਲ ਨਹੀਂ ਅਨੰਦ ਸਿਆਂ, ਬਾਅਦ ਚੋਂ ਰੈਂਟ ਦੇ ਦੀਂ, ਤੂੰ ਭਰਾ ਹੈ ਆਪਣਾ, ਬਾਅਦ ਚੋਂ ਵੇਖ ਲਾਂਗੇ। ਉਹ Canada ਸਰਕਾਰ ਨੇ ਇਹ ਤਾਂ ਨਹੀਂ ਕਹਿਣਾ ਤੁਸੀਂ ਆਏ ਹੋ ਜੀ ਸਦਕਾ ਲਓ ਜੀ, $10,000 ਤੁਹਾਨੂੰ ਫ੍ਰੀ ਦੇ ਦਿੱਤਾ, ਜਾਓ ਖਰਚੋ ਨਜ਼ਾਰੇ ਲਓ। ਗੱਡੀਆਂ ਵੀ ਅਸੀਂ ਲੈਣੀਆਂ, ਰੇਂਜ ਰੋਵਰਾਂ, ਡੋਜਾਂ, ਮਸਟੈਂਗਾਂ ਵੀ ਅਸੀਂ ਚਲਾਉਣੀਆਂ। ਜਿਹੜਾ ਇੱਥੇ ਨੋਕੀਆ ਦਾ ਫੋਨ ਚਲਾਉਂਦਾ ਸੀ, ਜਾ ਕੇ ਆਈਫੋਨ ਲੈ ਲੈਂਦਾ। ਜਿਹਨੂੰ ਇੱਥੇ ਡੈਲ ਦਾ ਲੈਪਟਾਪ ਸਹੀ ਤਰੀਕੇ ਨਹੀਂ ਚਲਾਉਣਾ ਆਉਂਦਾ ਸੀ, ਉਹ ਜਾ ਕੇ ਐਪਲ ਦਾ ਲੈਪਟਾਪ ਲੈ ਲੈਂਦਾ। ਭਾਜੀ ਮੇਰੇ, ਲਾਈਫ ਸਟਾਈਲ ਤੇ ਅਸੀਂ ਜਾ ਕੇ ਆਪਣਾ ਵਿਖਾਵੇ ਵਾਸਤੇ ਕਿ ਸਨੈਪਚੈਟ ਤੇ ਚਾਰ ਮੁੰਡੇ ਵੇਖਣਗੇ, ਉਹਨਾਂ ਨੂੰ ਤੜਥੱਲੀ ਮਚੇਗੀ, ਲੈ ਮੈਂ ਵੀ Canada ਜਾਣਾ। ਸਾਡੇ ਨਾਲ ਵੀ ਚਲੋ ਛੋਟੇ ਯੰਗਸਟਰ ਜਿਹੜੇ ਉਹ ਸਾਡੇ ਨਾਲ ਵੀ ਜਿਹੜੇ ਯੰਗਸਟਰ, ਅਸੀਂ ਚਲੋ ਸੱਜਣਾ ਬੇਲੀਆਂ 'ਚ ਬਹਿੰਦੇ ਆ, ਅਸੀਂ ਬੜੀ ਯਾਰ ਬਾਹਰ ਦਾ ਲਾਈਫ ਸਟਾਈਲ ਬਹੁਤ ਵਧੀਆ।
ਉਹ ਏਦਾਂ ਹੀ ਰਿਹਾ ਵਾ।
ਭਾਜੀ, ਬਾਹਰ ਦਾ ਲਾਈਫ ਸਟਾਈਲ ਵਿਖਾਵੇ 'ਚ ਵਧੀਆ। ਤੁਸੀਂ ਜਾਓ, ਇਹ ਨਹੀਂ ਕਹਿੰਦੇ ਨਾ ਜਾਓ। ਹੁਣ ਬੜੇ ਬੱਚੇ ਜਿਨ੍ਹਾਂ ਨੂੰ ਕੰਮ 'ਚ, ਮੈਨੂੰ ਦੱਸੋ, ਟੋਰਾਂਟੋ, ਬਰੈਂਪਟਨ, ਸਰੀ, ਵੈਨਕੂਵਰ ਹੀ ਹੈ ਪੂਰੇ Canada 'ਚ। ਭਾਜੀ, ਹੋਰ ਵੀ ਸਿਟੀਜ਼ ਨੇ, ਹੋਰ ਵੀ ਪ੍ਰੋਵਿੰਸਸ ਹੈ, ਕੱਲਾ ਅੰਟਾਰੀਓ ਤੇ BC ਥੋੜੀ ਹੈ। ਯੂਕੌਨ ਹੈ, ਨਿਊਫਾਊਂਡਲੈਂਡ ਲੈਬਰਾਡੋਰ ਹੈ, ਸਸਕੈਚੁਅਨ ਹੈ, ਅਲਬਰਟਾ, ਤੁਸੀਂ ਕਿਤੇ ਵੀ ਜਾਓ, ਕੰਮ ਹਰ ਇੱਕ ਬੰਨੇ ਅਵੇਲੇਬਲ ਹੈ। ਅਵੇਲੇਬਲ ਉਸ ਬੰਦੇ ਵਾਸਤੇ ਹੈ ਜਿਹਨੂੰ ਆਪਣਾ ਨਾਮ ਇੰਗਲਿਸ਼ 'ਚ ਦੱਸਣਾ ਆਉਂਦਾ, ਜਿਹੜਾ ਕੋਰਸ ਕਰਨ ਗਿਆ ਉਹਦੇ ਬਾਰੇ ਨੌਲੇਜ ਹੈ, ਤੇ ਜਿਹੜਾ ਕੰਮ ਉਹ ਕਰਨ ਜਾਣ ਲਈ ਇੰਟਰਵਿਊ ਦੇ ਰਿਹਾ, ਕੀ ਉਸ ਇੰਟਰਵਿਊ ਦਾ ਜਵਾਬ ਉਹ ਇੰਗਲਿਸ਼ 'ਚ ਦੇ ਦੇਗਾ? ਉਹਦੇ ਲਈ ਅੱਜ ਵੀ ਕੰਮ ਹੈਗਾ ਤੇ ਆਉਣ ਵਾਲੇ ਸਮੇਂ 'ਚ ਵੀ ਰਹੇਗਾ ਤੇ ਪਹਿਲੇ ਵੀ ਸੀਗਾ। ਦੋ ਬੰਦੇ ਉਹਨਾਂ ਨੂੰ ਫੋਨ ਕਰ ਲਓ ਜਿਨ੍ਹਾਂ ਨੂੰ ਕੰਮ ਹਜੇ ਤੱਕ ਨਹੀਂ ਮਿਲਿਆ। ਮੈਂ ਕਹਿੰਦਾ ਉਹਨਾਂ ਨਾਲ 5 ਮਿੰਟ ਇੰਗਲਿਸ਼ 'ਚ ਗੱਲ ਕਰਕੇ ਵੇਖ ਲਓ। ਬੜੇ ਜਣਿਆਂ ਨੂੰ 5 ਮਿੰਟ ਇੰਗਲਿਸ਼ ਨਹੀਂ ਬੋਲਣੀ ਆਉਂਦੀ ਹੋਏਗੀ। ਤੇ ਜਿਹੜੇ ਅੱਜ ਕੰਮ ਕਰ ਰਹੇ ਆ, ਉਹਨਾਂ ਨਾਲ 10 ਮਿੰਟ ਇੰਗਲਿਸ਼ 'ਚ ਗੱਲ ਕਰ ਲਓ, ਜਵਾਬ ਦੇ ਸਕਦੇ।
ਤੁਸੀਂ ਇਹ ਕਹਿੰਦੇ ਹੋ ਕਿ ਜਿਹੜਾ ਉੱਥੇ ਵਿਹਲੇ ਨੇ ਜਾਂ ਬੇਰੁਜ਼ਗਾਰ ਨੇ, ਘਾਟੇ 'ਚ ਨੇ ਜਾਂ ਔਖੇ ਲਾਈਫ ਸਟਾਈਲ, ਆਪਣਾ ਕਸੂਰ ਵੀ ਹੁੰਦਾ ਵਿੱਚ।
ਆਪਣਾ ਕਸੂਰ ਵੀ ਹੁੰਦਾ ਭਾਜੀ, ਕਿਤੇ ਨਹੀਂ ਤੁਸੀਂ ਕਹਿ ਸਕਦੇ ਕਿ ਆਪਣਾ ਕਸੂਰ ਨਹੀਂ ਹੈਗਾ। ਮੈਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ ਹੋਏਗੀ, ਜਿਹੜੇ ਮੁਲਕ ਮੈਂ ਚੱਲਾਂ, ਜਿਹੜੀ ਕੰਟਰੀ ਚੱਲਾਂ, ਜੇ ਮੈਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ ਹੋਏਗੀ, ਤੁਸੀਂ ਰੱਖੋਗੇ ਥੋੜੀ? ਤੇ ਜ਼ਰੂਰੀ ਕਿਸੇ ਦਰਵਾਜ਼ੇ ਤੇ ਇਹ ਥੋੜੀ ਲਿਖਿਆ ਕਿ ਇੱਥੇ ਗੋਰਿਆਂ ਦੀ ਐਂਟਰੀ ਨਹੀਂ ਹੈਗੀ ਜੀ, ਇੱਥੇ ਸਿਰਫ ਪੰਜਾਬੀ ਆਉਣ। ਕਿਉਂ ਪੰਜਾਬੀ ਆਉਣ ਜੀ? ਕਿਉਂਕਿ ਜਿਹੜਾ ਅਸੀਂ ਸਟਾਫ ਰੱਖਿਆ, ਉਹਨੂੰ ਸਿਰਫ ਪੰਜਾਬੀ ਬੋਲਣੀ ਆਉਂਦੀ ਹੈ, ਇੰਗਲਿਸ਼ ਨਹੀਂ ਆਉਂਦੀ। ਇਦਾਂ ਦਾ ਤੇ ਕੋਈ ਸਟੋਰ ਨਹੀਂ Canada. ਦਿੱਕਤ ਇਸ ਵੇਲੇ ਉਹਨਾਂ ਨੂੰ ਆ ਰਹੀ ਹੈ। ਕਈ ਚਾਹੁੰਦੇ ਸਾਨੂੰ ਸਿਨ ਤੇ ਕੰਮ ਮਿਲ ਜੇ, ਕਈ ਕਈ ਚਾਹੁੰਦੇ ਸਾਨੂੰ ਕੈਸ਼ ਤੇ ਕੰਮ ਮਿਲ ਜੇ, ਕਈ ਚਾਹੁੰਦੇ ਅਸੀਂ ਪਲੇਟਾਂ ਨਹੀਂ ਚੁੱਕਣੀਆਂ, ਕਈ ਕਹਿੰਦੇ ਆ ਜੀ ਹਾਂਜੀ ਸਾਨੂੰ ਵੀ ਕਿਤੇ ਗੱਡੀਆਂ ਦੇ ਸ਼ੋਰੂਮ 'ਚ ਕੰਮ ਮਿਲ ਜੇ, ਕੀ ਕਰਨਾ, ਇੱਕ ਇੰਟਰਵਿਊ ਦੇਣਾ ਤੇ ਗੱਡੀਆਂ ਵੇਚਣੀਆਂ ਸ਼ੁਰੂ ਕਰ ਦਿੰਦੇ, ਵਧੀਆ ਪੇ ਮਿਲਦੀ ਉਹ 'ਚ। ਇਹ ਲਾਈਫ ਸਟਾਈਲ ਸਾਨੂੰ ਆਪ ਮੇਨਟੇਨ ਕਰਨਾ ਪੈਣਾ। ਜਾ ਕੇ ਜੇ ਤੁਸੀਂ ਵੱਡੇ ਵੱਡੇ ਫੋਨ, ਵੱਡੀਆਂ ਵੱਡੀਆਂ ਗੱਡੀਆਂ ਜ਼ੀਰੋ ਡਾਊਨ ਪੇਮੈਂਟਸ ਦੇ ਉੱਤੇ ਲੈ ਆਉਂਗੇ, ਭਾਜੀ ਮੇਰੇ, ਔਖੇ ਤੁਸੀਂ ਹੋਣਾ ਹੀ ਹੋਣਾ। ਤੇ ਜੇ ਕੋਈ ਇੱਥੇ ਬੰਦਾ ਤੁਹਾਨੂੰ ਫੋਨ ਕਰਕੇ ਪੁੱਛ ਲੇਗਾ ਨਾ Canada ਦੇ ਹਾਲਾਤ ਕੀ ਨੇ, ਬਹੁਤ ਮਾੜੇ ਨੇ, ਨਾ ਜਾਇਓ। ਕਿਉਂ ਨਾ ਜਾਇਓ? ਜਦੋਂ ਅੱਗੋਂ ਪੁੱਛਿਆ ਜਾਂਦਾ ਕਿਉਂ ਨਾ ਆਇਓ, ਉਹ ਭਰਾ, ਇੱਥੇ ਤੇ ਕੰਮ ਹੀ ਨਹੀਂ ਹੈਗਾ। ਭਾਜੀ, ਕੋਈ ਬੰਦਾ ਮੂੰਹੋਂ ਥੋੜੀ ਦੱਸੇਗਾ। ਹੁਣ ਮੈਂ ਤੁਹਾਨੂੰ ਇਹ ਥੋੜੀ ਆ ਕੇ ਦੱਸੂਗਾ, ਯਾਰ ਭਾਜੀ, ਅੱਜ ਨਾ ਮੇਰੀਆਂ ਫਾਈਲਾਂ ਬੜੀਆਂ ਘੱਟ ਖੁੱਲੀਆਂ ਜੇ। ਮੈਂ ਇਹੋ ਕਹੂੰਗਾ ਨਾ, ਤੁਸੀਂ ਮੈਨੂੰ ਪੁੱਛੋਗੇ ਭਾਜੀ ਕੀ, ਮੈਂ ਕਹਿਣਾ ਵਾਰੇ ਨਿਆਰੇ ਆ ਜੀ, ਬੱਲੇ ਬੱਲੇ ਆ ਪੂਰੀ ਕੰਮ ਦੀ। ਤੁਸੀਂ ਵਿਖਾਵੇ ਵਾਸਤੇ ਇੱਕ ਜਣੇ ਨੇ ਜੇ ਫੋਨ ਕਰਕੇ ਪਿੰਡ ਇੱਕ ਬੱਚੇ ਨੂੰ ਕਹਿ ਤਾ ਨਾ ਕਿ ਯਾਰ ਇੱਥੇ ਕੰਮ ਨਹੀਂ ਹੈਗਾ, ਇਹ ਨਹੀਂ ਉਹਨੇ ਦੱਸਣਾ ਕਿ ਮੇਰੇ 'ਚ ਕਮੀ ਹੈ। ਮੈਂ ਇੱਕ ਬੱਚੇ ਨੂੰ ਕੁਐਸਚਨ ਪੁੱਛਿਆ, ਮੈਂ ਕਿਹਾ, ਉਹ ਕਹਿੰਦਾ ਭਾਜੀ ਮੈਨੂੰ ਕੰਮ ਨਹੀਂ ਮਿਲ ਰਿਹਾ। ਮੈਂ ਕਿਹਾ ਮੈਨੂੰ ਨਾ ਆਪਣਾ ਸੀਵੀ ਬਣਾ ਕੇ ਭੇਜ ਦੇ। ਸਾਰੀ ਗੱਲ ਉਹਨੇ ਸੁਣ ਲਈ। ਐਟ the and ਜਦੋਂ ਮੈਂ ਫੋਨ ਕੱਟਣ ਲੱਗਾ ਨਾ, ਮੈਂ ਕਿਹਾ ਚੱਲ ਮੈਂ ਤੇਰੀ ਕੋਈ ਹੈਲਪ ਕਰ ਦੇਣਾ, ਮੇਰੇ ਉੱਥੇ ਨੋਨ ਨੇ, ਮੈਂ ਉਹਨਾਂ ਨੂੰ ਕਹਿ ਦਿੰਦਾ ਤੈਨੂੰ ਕੰਮ ਤੇ ਜੌਬ ਤੇ ਰੱਖ ਲੈਣ।
CV ਕੀ ਹੁੰਦਾ?
ਕਹਿੰਦਾ ਭਾਜੀ ਸੀਵੀ ਕੀ ਹੁੰਦਾ? ਫਿਰ ਆਪਾਂ ਕਹਿੰਦੇ ਕੰਮ ਨਹੀਂ ਹੈਗਾ।
ਅੱਛਾ ਚਲੋ, ਇਹ ਜਰਨਲ ਵਿੱਚੋਂ ਗੱਲਾਂ ਨਿਕਲਦੀਆਂ ਨੇ। ਆਪਾਂ ਇੱਕ ਮੈਨੂੰ ਉਹ ਦੱਸੋ, 35% ਬਹੁਤ ਬੇਸਿਕ ਚ ਐਲੈਬੋਰੇਟ ਕਰਨਾ ਹੈ ਤਿੰਨਾਂ ਪੱਖਾਂ ਨੂੰ। ਇੱਕ 35% ਦਾ ਕੈਪ।
ਆਪਾਂ ਪੁਆਇੰਟ ਟੂ ਪੁਆਇੰਟ he describe ਕਰ ਦਿੰਦੇ ਹਾਂ। ਪਹਿਲਾ ਕੈਪ ਜਿਹੜਾ ਆਇਆ 35% ਵਾਲਾ ਵਰਡ, ਅੱਗੇ 1000 ਐਪਲੀਕੇਸ਼ਨ ਲੱਗਦੀ ਸੀ, 1000 ਦਾ 1000 visa ਨਹੀਂ ਸੀ ਲੱਗਦਾ।
ਹੂੰ ਹੂੰ
ਪਹਿਲੇ ਵੀ ਜੇ 1000 ਐਪਲੀਕੇਸ਼ਨ ਲੱਗੀ ਹੈ ਤੇ 200 visa ਆਉਂਦਾ ਸੀਗਾ। ਆਉਣ ਵਾਲੇ ਸਮੇਂ 'ਚ ਜੇ 1000 ਐਪਲੀਕੇਸ਼ਨ ਲੱਗੀ ਹੈ, ਸਮਝ ਲਓ 150 visa ਆਏਗਾ। ਉਹਦੇ ਵਿੱਚ ਇੱਕ ਬੈਟਰਮੈਂਟ ਇਹ ਹੋ ਗਈ ਕਿ ਜਿੰਨੇ ਐਡ ਲਾਈ ਸੀਗੀ ਕਿ ਵਿਦਆਊਟ ਆਇਲਸ Canada ਸਟੱਡੀ ਵੀਜ਼ੇ ਤੇ ਜਾਓ, 5 ਬੈਂਡ ਤੇ Canada ਸਟੱਡੀ ਵੀਜ਼ੇ ਤੇ ਜਾਓ, 4.5 ਬੈਂਡ ਵਾਲੇ Canada ਸਟੱਡੀ ਵੀਜ਼ੇ ਤੇ ਜਾਓ, ਖਤਮ ਹੋ ਗਿਆ।
ਉਹ ਝੜ ਗਏ ਸਾਰੇ। ਖਤਮ ਹੋ ਗਿਆ।
6 ਈਚ ਹੈਗੇ ਆ, ਐਪਲੀਕੇਸ਼ਨ ਅਪਲਾਈ ਕਰ ਲਓ।
ਮੈਨੂੰ ਲੱਗਦਾ ਇਹਨਾਂ ਨਾਲ ਫਰਜ਼ੀਵਾੜਾ ਥੋੜਾ ਜਿਹਾ ਘਟੂਗਾ ਵੀ।
ਭਾਜੀ ਬਹੁਤ ਵਧੀਆ ਚੀਜ਼ ਹੈ, ਘਟੇਗਾ ਐਕਚੁਅਲ 'ਚ ਵਧੀਆ, ਪਲੱਸ ਲੋਕਾਂ ਦੇ ਪੈਸੇ ਮਰਨੇ ਹਟਣਗੇ।
ਘਟੂਗਾ। ਹੂੰ ਹੂੰ
ਜਿਨ੍ਹਾਂ ਦੇ ਪੈਸੇ ਮਰਦੇ ਆ, ਕਿਸੇ ਨੇ 10 ਲੱਖ ਦੇਤਾ, ਕਿਸੇ ਨੇ 20 ਲੱਖ ਦੇਤਾ, ਉਹ ਆਉਣ ਵਾਲੇ ਸਮੇਂ 'ਚ ਖਤਮ ਹੋ ਜਾਏਗਾ। ਵੇਖੋ, Canada ਨੇ ਕਿਹਾ ਸਿਰਫ 2 ਸਾਲ ਅਸੀਂ ਅਸੈਸਮੈਂਟ ਕਰਨੀ ਹੈ, 2024 ਤੇ 2025। 2024 ਦੇ ਐਂਡ ਤੇ ਉਹ ਕਹਿੰਦੇ ਅਸੀਂ ਦੁਬਾਰਾ ਰੀਅਸੈਸਮੈਂਟ ਕਰਾਂਗੇ। ਜੇ ਕੁਝ ਪਤਾ ਨਹੀਂ ਦੁਬਾਰਾ 1 ਮਿਲੀਅਨ ਬੱਚੇ ਨੂੰ ਦੁਬਾਰਾ ਸੱਦ ਲੈਣ। ਇਸ ਵੇਲੇ ਉਹਨਾਂ ਨੇ ਕੈਪ ਲਾਤਾ ਕਿ 3,60,000 ਤੋਂ 3,64,000 ਇੰਟਰਨੈਸ਼ਨਲ ਸਟੂਡੈਂਟ ਸੱਦਣਾ। ਇਕੱਲਾ ਪੰਜਾਬ ਚੋਂ ਨਹੀਂ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਇੰਟਰਨੈਸ਼ਨਲ ਸਟੂਡੈਂਟ ਸੱਦਣਾ। ਉਹ ਕਿਤੋਂ ਵੀ ਹੋ ਸਕਦਾ, ਇੰਡੀਆ ਤੋਂ ਹੋ ਸਕਦਾ, ਚਾਈਨਾ ਤੋਂ ਹੋ ਸਕਦਾ, ਜਾਪਾਨ ਤੋਂ ਹੋ ਸਕਦਾ, ਕਿਤੋਂ ਵੀ ਇੰਟਰਨੈਸ਼ਨਲ ਸਟੂਡੈਂਟ ਆ ਸਕਦੇ। ਸੋ ਮੈਂ ਸਾਰਿਆਂ ਨੂੰ ਇਹੋ ਸੁਨੇਹਾ ਪਹੁੰਚਾਉਣਾ ਚਾਹੁੰਦਾ, ਜਿਹੜੇ ਖਾਸ ਕਰਕੇ ਪੰਜਾਬ ਤੋਂ ਜਾਂ ਹਰਿਆਣਾ ਤੋਂ ਐਪਲੀਕੇਸ਼ਨ ਅਪਲਾਈ ਕਰ ਰਹੇ ਆ, ਜੇ 6 ਚ ਹੈਗੇ ਆ, ਪਰਸੈਂਟੇਜ ਵਧੀਆ, ਰੀਸੈਂਟ ਪਾਸ ਆਊਟ ਹੈਗੇ, ਉਹ ਕੋਈ 10-10 ਸਾਲ ਦੀਆਂ ਗੈਪਾਂ ਵਾਲੀਆਂ ਐਡਾਂ ਸੁਣਨ ਦੀ ਕੋਈ ਲੋੜ ਨਹੀਂ। ਰੀਸੈਂਟ ਪਾਸ ਆਊਟ ਹੋ ਜਾਂ ਸਾਲ 2 ਸਾਲ ਦਾ ਗੈਪ ਅਸੈਪਟ ਕਰਦੇ ਆ ਗਵਰਨਮੈਂਟ ਕਾਲਜਸ, ਪਰਸੈਂਟੇਜ ਵਧੀਆ, ਆਈਲੈਟਸ ਸਕੋਰ ਵਧੀਆ, ਅੱਜ ਵੀ ਐਪਲੀਕੇਸ਼ਨ ਅਪਲਾਈ ਕਰੋ। Canada ਇੰਨਾ ਕੋਰਾ ਨਹੀਂ ਹੋ ਗਿਆ ਕਿ ਉਹਨਾਂ ਨੇ ਇਹ ਨਹੀਂ ਕਹਿਤਾ ਕਿ ਅਸੀਂ ਬੁਲਾਉਣਾ ਹੀ ਨਹੀਂ।
ਹੂੰ ਹੂੰ ਹੂੰ
ਪ੍ਰੋਫਾਈਲ ਐਲੀਜੀਬਲ ਹੈ, visa ਲੱਗੇਗਾ ਲੱਗੇਗਾ, ਬਾਕੀ ਜੋ ਤੁਹਾਡਾ ਦਾਣਾ ਪਾਣੀ।
ਤੇ ਜਿਹੜਾ ਪ੍ਰਾਈਵੇਟ ਕਾਲਜ ਤੋਂ ਬਾਅਦ ਜਿਹੜਾ ਉਹ ਨਹੀਂ ਹੋਣਾ work visa.
Private college ਕੋ ਤੇ ਭਾਜੀ ਪਹਿਲੇ ਵੀ ਵਰਕ ਪਰਮਿਟ ਦੀ ਪਰਮਿਸ਼ਨ ਨਹੀਂ ਸੀਗੀ।
ਅੱਛਾ, ਇੱਕ ਥੋੜਾ ਜਿਹਾ ਸਮਝਾਓ, ਪ੍ਰਾਈਵੇਟ ਕਾਲਜ ਵਾਲੇ ਉਹਦੀ ਮਾਰ ਦੇ ਵਿੱਚ ਕਹਿੰਦੇ ਬਹੁਤ ਪੈਸੇ ਬਣਾਏ ਜਾਂਦੇ ਸੀਗੇ, ਹੁਣ ਉਹ ਵੀ ਬੰਦ ਹੋ ਜੂ ਕੰਮ।
1 ਦਸੰਬਰ ਨੂੰ ਜਦੋਂ ਇਹ ਅਪਡੇਟ ਆਇਆ ਸੀਗਾ ਨਾ ਕਿ 1 ਜਨਵਰੀ ਤੋਂ ਇਹਨਾਂ ਨੇ GIC ਵਧਾਤੀ,
ਡਬਲ ਕਰਤੀ ਜਿਹੜੀ।
ਐਡਾਂ ਆ ਗਈਆਂ, $10,000 GIC ਚ ਜਾਓ ਤੁਸੀਂ ਵੀ Canada.
ਅੱਛਾ, ਨਾਲ ਦੀ ਨਾਲ ਬਣਾ ਲੈਂਦੇ
2 ਘੰਟਿਆਂ 'ਚ ਜਾਓ Canada.
10 ਐਪਲੀਕੇਸ਼ਨ ਲੱਗਦੀ ਸੀ ਭਾਜੀ, ਲੱਖ ਐਪਲੀਕੇਸ਼ਨ ਹੋ ਗਈ। ਕਿਉਂ? ਕਿਉਂਕਿ ਆਇਲਸ ਰਿਕੁਆਇਰਮੈਂਟ ਵਾਲਿਆਂ ਨੇ ਵੀ ਰੌਲਾ ਪਾਤਾ, ਓਵਰਆਲ 6 ਨਾਟ ਲੈਸ ਦੈਨ 5.5 ਹੈ, ਚਲੋ Canada. ਪਰਸੈਂਟੇਜ ਘੱਟ ਹੈ, ਚਲੋ Canada. ਗੈਪ ਹੈ, ਚਲੋ Canada. ਲੋਕਾਂ ਨੇ ਐਪਲੀਕੇਸ਼ਨ ਪੁੱਟ ਔਨ ਕਰਨੀ ਸ਼ੁਰੂ ਕਰਤੀ। ਹੁਣ ਮੈਨੂੰ ਇਹ ਦੱਸੋ, ਤੁਸੀਂ ਤੇ ਮੈਂ ਐਮਬੈਸੀ ਆਫੀਸਰ ਹੋਈਏ, 2023 ਦੀ ਸਟਾਰਟਿੰਗ ਤੋਂ ਲੈ ਕੇ ਨਵੰਬਰ ਤੱਕ ਵੇਖ ਰਹੇ ਸੀਗੇ ਕਿ ਐਪਲੀਕੇਸ਼ਨ ਠੀਕ ਹੈ ਚੱਲ ਰਹੀਆਂ, ਇੱਕ ਇੱਕ ਸਟੈਪ ਉੱਤੇ ਪੌੜੀਆਂ ਚੜ੍ਹ ਰਹੀਆਂ, ਤੇ ਇੱਕੋ ਦਮ ਜਦੋਂ ਇਹ GIC ਦਾ ਅਪਡੇਟ ਆਇਆ, ਭਾਜੀ ਮੇਰੇ ਇਹੋ ਜਿਹਾ ਕੀ ਕਰਤਾ ਕਿ ਪ੍ਰਾਈਵੇਟ ਕਾਲਜ ਹੀ ਸਾਰੇ ਜਣੇ ਜਾਣ ਨੂੰ ਤਿਆਰ ਹੋ ਗਏ।
ਹੂੰ ਹੂੰ
ਜਿੰਨਾ ਬੱਚਾ ਪ੍ਰਾਈਵੇਟ ਕਾਲਜ ਕਰ ਦੋ, ਕਿਉਂਕਿ ਹਫਤੇ ਹਫਤੇ 'ਚ ਫਾਈਲਾਂ ਲੱਗਦੀਆਂ ਸੀਗੀਆਂ ਐਮਬੈਸੀ ਦੇ ਵਿੱਚ। ਅਸੀਂ ਵੀ ਕੀਤਾ, ਅਸੀਂ ਇਹ ਨਹੀਂ ਕਹਿੰਦੇ ਕਿ ਨਹੀਂ ਕੀਤਾ, ਬਟ 6 ਈਚ ਬੈਂਡ ਵਾਲੇ ਐਪਲੀਕੇਸ਼ਨ ਅਪਲਾਈ ਕੀਤੇ, ਪ੍ਰਾਈਵੇਟ 'ਚ ਕੀਤੇ। ਹੁਣ ਹੋਇਆ ਕਿ ਨੰਬਰ ਆਫ ਐਪਲੀਕੇਸ਼ਨ ਇਨਕਰੀਜ਼ ਹੋਣ ਦੇ ਕਰਕੇ ਨਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਘੰਟੀ ਤੇ ਖੜਕੀ ਹੋਣੀ ਹੈ ਕਿ ਯਾਰ ਇੱਕੋ ਦਮ ਪ੍ਰਾਈਵੇਟ ਕਾਲਜ ਇੰਨਾ, ਸਰਕਾਰੀ ਨੂੰ ਕੋਈ ਪੁੱਛ ਨਹੀਂ ਰਿਹਾ ਤੇ ਪ੍ਰਾਈਵੇਟ 'ਚ ਸਾਰੇ ਲਾਲਾ ਲਾਲਾ ਕਰਾ ਰਹੇ ਆ। ਦੂਜੀ ਗੱਲ, ਇੱਕ ਮੈਨਰਿਜ਼ਮ ਨਹੀਂ ਹੈਗਾ, ਇੱਕ ਉਹ ਨਹੀਂ ਹੈਗਾ ਆਪਣਾ ਕੀ ਵਰਡ ਨਹੀਂ ਆ ਰਿਹਾ ਮੈਨੂੰ ਇਸ ਵੇਲੇ, ਕਿ ਕੋਈ ਵੀ ਇਨਟੇਕ ਵੈਲਿਡ ਨਹੀਂ। ਜਨਵਰੀ ਕੀਤਾ, ਮਾਰਚ ਇਨਟੇਕ ਵੀ ਆ ਗਿਆ ਜੀ, ਮਾਰਚ ਤੋਂ ਬਾਅਦ ਜੁਲਾਈ ਇਨਟੇਕ ਵੀ ਆ ਗਿਆ ਜੀ, ਜੁਲਾਈ ਤੋਂ ਬਾਅਦ ਸਤੰਬਰ ਵੀ ਆ ਗਿਆ ਜੀ, ਸਤੰਬਰ ਤੋਂ ਬਾਅਦ ਨਵੰਬਰ ਆ ਗਿਆ, ਫਿਰ ਜਨਵਰੀ ਤੇ ਆ ਗਏ। ਇਹ ਸਿਰਫ ਪ੍ਰਾਈਵੇਟ ਕਾਲਜਾਂ 'ਚ ਹੁੰਦਾ। ਸਰਕਾਰੀ ਕਾਲਜ ਜਨਵਰੀ ਮਈ ਤੇ ਸਤੰਬਰ।
ਕੋਈ ਗਾਈਡਲਾਈਨ ਨਹੀਂ ਇਹਨਾਂ ਨੇ ਬਣਾਈ ਹੋਈ ਪ੍ਰਾਈਵੇਟ ਨੇ?
ਭਾਜੀ, ਬਣਾਤੀ ਉਹਨਾਂ ਨੇ।
ਹੁਣ ਬਣਾਤੀ।
ਉਹਨਾਂ ਨੇ ਗਾਈਡਲਾਈਨ ਦੇਤੀ। ਜ਼ਿਆਦਾਤਰ ਡਿਫਿਕਲਟੀ ਉਸ ਬੱਚੇ ਨੂੰ ਫੇਸ ਕਰਨੀ ਪੈਣੀ ਹੈ ਜਿਹੜਾ ਇਸ ਵੇਲੇ ਟੋਰਾਂਟੋ, ਬਰੈਂਪਟਨ, ਸਰੀ, ਵੈਨਕੂਵਰ, ਕੈਪ ਜ਼ਿਆਦਾ ਉਹਨਾਂ ਨੂੰ ਮੁਸ਼ਕਿਲ ਫੇਸ ਕਰਨੀ ਪੈਣਗੀ ਜਿਹੜੇ ਟੋਰਾਂਟੋ, ਬਰੈਂਪਟਨ, ਸਰੀ, ਵੈਨਕੂਵਰ ਜਾ ਰਹੇ, ਕਿਉਂਕਿ ਨੰਬਰ ਆਫ ਇੰਟਰਨੈਸ਼ਨਲ ਸਟੂਡੈਂਟ ਜਾਂਦਾ ਹੀ ਟੋਰਾਂਟੋ, ਬਰੈਂਪਟਨ, ਸਰੀ, ਵੈਨਕੂਵਰ ਚ ਹੈ। ਬਾਕੀ ਪ੍ਰੋਵਿੰਸਸ ਨੂੰ ਘੱਟ ਪ੍ਰੋਬਲਮ ਫੇਸ ਕਰਨੀ ਪਏਗੀ। ਦੂਜੀ ਚੀਜ਼, ਪ੍ਰਾਈਵੇਟ ਕਾਲਜ ਕੋਲ ਪਹਿਲੇ ਵੀ ਵਰਕ ਪਰਮਿਟ ਨਹੀਂ ਸੀਗਾ, ਹੁਣ ਵੀ ਵਰਕ ਪਰਮਿਟ ਨਹੀਂ ਹੈਗਾ। ਪਬਲਿਕ 'ਚ ਜਾ ਰਹੇ ਹੋ, ਯੈਸ, 100 ਵੇ ਨੇ, ਤੁਸੀਂ ਆਪਣੀ ਸਟੱਡੀ ਕੰਪਲੀਟ ਕਰੋ। ਇਹ ਇੰਪਲੀਮੈਂਟ 1 ਸਤੰਬਰ 2024 ਤੋਂ ਉਹਨਾਂ ਨੇ ਇੰਪਲੀਮੈਂਟ ਕਰਨੀ ਹੈ ਇਹ ਚੀਜ਼।